ਸਤਿ ਸ਼੍ਰੀ ਅਕਾਲ ਜੀ, Gyanm Coaching Centre Khanna ਦੇ YouTube channel ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਪੜਾਂਗੇ Vishraam Chinh ਕੀ ਹੁੰਦਾ ਹੈ ਅਤੇ ਉਹ ਕਿੰਨੇ ਤਰ੍ਹਾਂ ਦੇ ਹੁੰਦੇ ਨੇ। Vishraam Chinh ਵਾਕਾਂ ਨੂੰ ਸਪਸ਼ਟ, ਸੁਗਮ ਅਤੇ ਅਰਥਪੂਰਨ ਬਣਾਉਣ ਲਈ ਵਾਕਾਂ ਵਿੱਚ ਵੱਖ-ਵੱਖ ਚਿੰਨ੍ਹ ਵਰਤੇ ਜਾਂਦੇ ਹਨ। ਇਹਨਾਂ ਚਿੰਨ੍ਹਾਂ ਨੂੰ Vishraam Chinh ਕਿਹਾ ਜਾਂਦਾ ਹੈ। ਇਹ ਪਾਠਕ ਨੂੰ ਪੜ੍ਹਦੇ ਸਮੇਂ ਥਾਂ ਤੇ ਰੁਕਣ, ਬੋਲਣ ਜਾਂ ਵਾਕ ਦਾ ਅਰਥ ਸਮਝਣ ਵਿੱਚ ਸਹਾਇਤਾ ਕਰਦੇ ਹਨ। Vishraam Chinh ਦੀਆਂ ਕਿਸਮਾਂ। ਪਹਿਲਾ ਹੈ ਪੂਰਨ ਵਿਸ਼ਰਾਮ। ਜਦੋਂ ਗੱਲ ਪੂਰੀ ਤਰ੍ਹਾਂ ਖਤਮ ਹੋ ਗਈ ਹੈ, ਉਹਦੇ ਲਾਸਟ ਵਿੱਚ ਜਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ, ਉਸ ਨੂੰ ਅਸੀਂ ਪੂਰਨ ਵਿਸ਼ਰਾਮ ਕਹਿੰਦੇ ਹਾਂ। ਵਾਕ ਦੇ ਅੰਤ ਵਿੱਚ ਵਰਤਿਆ ਜਾਏ। ਉਦਾਹਰਨ ਦੇ ਤੌਰ ਤੇ, ਅਸੀਂ ਸਕੂਲ ਜਾ ਰਹੇ ਹਾਂ। ਇੱਥੇ ਅੰਤ ਦੇ ਵਿੱਚ ਅਸੀਂ Vishraam Chinh ਡੰਡੀ ਲਗਾ ਕੇ ਗੱਲ ਨੂੰ ਖਤਮ ਕਰ ਦਿੱਤਾ ਹੈ। ਅਗਲਾ ਹੈ ਅਰਧ ਵਿਸ਼ਰਾਮ, ਕੋਮਾ, ਛੋਟੀ ਰੋਕ ਲਈ। ਜਦੋਂ ਆਪਾਂ ਗੱਲ ਕੋਈ ਛੋਟੀ ਰੋਕ ਲਈ ਵਰਤੀਏ, ਉਸ ਨੂੰ ਅਸੀਂ ਅਰਧ ਵਿਸ਼ਰਾਮ ਚਿੰਨ੍ਹ ਕਹਿੰਦੇ ਹਾਂ। ਜਿਵੇਂ ਅੱਜ ਮੈਂ ਬਾਜ਼ਾਰ ਗਿਆ ਸੀ। ਇਹ ਅਗਰ ਮੈਂ ਲਗਾਤਾਰ ਬੋਲਦਾ ਰੁਕੀ ਤਾਂ ਨਹੀਂ ਮੈਂ, ਪਰ ਮੈਂ ਕਹਿੰਦੀ ਅੱਜ ਮੈਂ ਬਾਜ਼ਾਰ ਗਿਆ ਸੀ, ਥੋੜੀ ਦੇਰ ਲਈ ਰੁਕੀ ਹਾਂ, ਇਸ ਕਰਕੇ ਇੱਥੇ ਕੀ ਹੈ? ਕੋਮਾ, ਅਰਧ ਵਿਸ਼ਰਾਮ ਚਿੰਨ੍ਹ ਲੱਗਿਆ। ਅਗਲਾ ਹੈ ਅਰਧ ਪੂਰਨ ਵਿਸ਼ਰਾਮ, ਵਾਕਾਂ ਦੇ ਦੋ ਭਾਗਾਂ ਨੂੰ ਵੱਖ ਕਰਨ ਲਈ। ਜਿਵੇਂ ਦੋ ਸੈਂਟੈਂਸ ਹੈ, ਪਰ ਉਹਨੂੰ ਨਾ ਵੱਖ ਕਰ ਦੋ, ਮਤਲਬ ਕਿਸੇ ਇੱਕੋ ਹੀ ਸੈਂਟੈਂਸ ਦੋ ਚੀਜ਼ਾਂ ਨੂੰ ਵੱਖ ਕਰਨਾ। ਉਦਾਹਰਨ ਦੇ ਤੌਰ ਤੇ ਅਰਧ ਪੂਰਨ ਵਿਸ਼ਰਾਮ ਚਿੰਨ੍ਹ ਵਰਤਿਆ ਜਾਂਦਾ ਹੈ, ਜਿਵੇਂ ਕਿ ਉਹ ਘਰ ਆਇਆ ਫਿਰ ਖਾਣਾ ਖਾਇਆ। ਉਹ ਘਰ ਆਇਆ ਫਿਰ ਖਾਣਾ ਖਾਇਆ, ਦੋ ਕੰਮ ਹੈ ਨਾ, ਇਹਨਾਂ ਨੂੰ ਅਲੱਗ-ਅਲੱਗ ਕਰਤਾ ਤੇ ਇਹਦੇ ਵਿੱਚ ਅਰਧ ਪੂਰਨ ਵਿਸ਼ਰਾਮ ਚਿੰਨ੍ਹ ਲਗਾ ਕੇ ਮੈਂ ਇੱਕ ਦੋ ਭਾਗਾਂ ਨੂੰ ਵੱਖ ਕਰਤਾ। ਦੋ ਬਿੰਦੂ, ਕੋਲਨ, ਕਿਸੇ ਗਿਣਤੀ ਜਾਂ ਸੂਚੀ ਜਾਂ ਵਿਆਖਿਆ ਤੋਂ ਪਹਿਲਾਂ। ਉਦਾਹਰਨ ਦੇ ਤੌਰ ਤੇ ਕਿਤਾਬ ਵਿੱਚ ਤਿੰਨ ਭਾਗ ਹਨ: ਕਵਿਤਾ, ਕਹਾਣੀ, ਨਾਟਕ। ਠੀਕ ਹੈ। ਹੁਣ ਦੋ ਬਿੰਦੂ ਲਗਾ ਕੇ ਆਪਾਂ ਕੀ ਹੈ, ਇਸ ਨੂੰ ਆਪਾਂ ਸੂਚੀ ਤਿਆਰ ਕਰਦੇ ਹਾਂ ਜਾਂ ਗਿਣਤੀ ਤਿਆਰ ਕਰਦੇ ਹਾਂ। ਇਸ ਦੇ ਵਿੱਚ ਕੀ ਹੈ? ਦੋ ਬਿੰਦੂ ਲਗਾ ਕੇ ਕੋਈ ਵੀ ਭਾਗਾਂ ਨੂੰ ਆਪਾਂ ਅਲੱਗ-ਅਲੱਗ ਕਰਤਾ, ਜਿਵੇਂ ਕਿਤਾਬ ਤਿੰਨ ਭਾਗ, ਜਿਵੇਂ ਕਵਿਤਾ ਅਲੱਗ ਹੈ, ਕਹਾਣੀ ਅਲੱਗ ਹੈ, ਨਾਟਕ ਅਲੱਗ ਹੈ। ਅੱਗੇ ਹੈ ਪ੍ਰਸ਼ਨ ਚਿੰਨ੍ਹ, ਕੁਐਸਚਨ ਮਾਰਕ, ਪ੍ਰਸ਼ਨ ਪੁੱਛਣ ਵਾਲੇ ਵਾਕਾਂ ਦੇ ਅੰਤ ਵਿੱਚ। ਉਦਾਹਰਨ ਦੇ ਤੌਰ ਤੇ, ਤੁਸੀਂ ਕਿੱਥੇ ਜਾ ਰਹੇ ਹੋ? ਇੱਥੇ ਕੀ ਹੈ? ਤੁਸੀਂ ਕਿੱਥੇ ਜਾ ਰਹੇ ਹੋ, ਇਹਦੇ ਵਿੱਚ ਕੀ ਆਪਾਂ ਪ੍ਰਸ਼ਨ ਪੁੱਛ ਰਿਹਾ ਕਿਸੇ ਨੂੰ ਤੇ ਪਿੱਛੇ ਆਪਾਂ ਕਿਹੜਾ ਚਿੰਨ੍ਹ ਲਗਾਤਾ? ਪ੍ਰਸ਼ਨ ਮਾਰਕ। ਠੀਕ ਹੈ। ਉੱਪਰ ਜਿਸ ਤਰ੍ਹਾਂ ਆਪਾਂ ਪੜਿਆ ਸੀਗਾ ਕਿ ਦੋ ਬਿੰਦੂ, ਇੱਥੇ ਆਪਾਂ ਕੀ ਹੈ, ਦੋ ਬਿੰਦੂ ਲਗਾ ਦੇਣੇ ਆ ਕਵਿਤਾ ਤੋਂ ਬਾਅਦ, ਕਹਾਣੀ ਤੋਂ ਬਾਅਦ ਤੇ ਨਾਟਕ ਤੋਂ ਬਾਅਦ। ਠੀਕ ਹੈ ਜੀ। ਨੀਚੇ ਕੀ ਹੈ? ਪ੍ਰਸ਼ਨ ਪੁੱਛਿਆ ਗਿਆ। ਇਹਦੇ ਵਿੱਚ ਕੀ ਹੈ? ਪ੍ਰਸ਼ਨ ਚਿੰਨ੍ਹ ਲਗਾਇਆ, ਕੋਈ ਪ੍ਰਸ਼ਨ ਪੁੱਛਿਆ। ਅੱਗੇ ਹੈ ਵਿਸਮਿਆਤ ਬੋਧਕ, ਐਕਸਕਲੇਮੇਸ਼ਨ ਮਾਰਕ। ਜਿਵੇਂ ਆਪਾਂ ਕਦੇ ਕੋਈ ਖੁਸ਼ੀ ਹੋ ਗਈ, ਅਚੰਭਾ ਹੋ ਗਿਆ, ਦੁੱਖ ਹੋ ਗਿਆ, ਇਸ ਨੂੰ ਆਪਾਂ ਕੀ ਕਹਿੰਦੇ ਆ? ਉਸ ਲਈ ਆਪਾਂ ਵਿਸਮਾਦ ਚਿੰਨ੍ਹ ਵਰਤਦੇ ਹਾਂ। ਜਿਵੇਂ ਵਾਹ, ਕਿੰਨਾ ਸੋਹਣਾ ਨਜ਼ਾਰਾ ਹੈ, ਓਹੋ, ਉਸਨੇ ਏਦਾਂ ਕੀਤਾ। ਇਹ ਸਾਰੀ ਚੀਜ਼ ਕੀ ਹੈ? ਐਕਸਕਲੇਮੇਟਰੀ ਸਾਈਨ, ਮਤਲਬ ਵਿਸਮਾਦਕ ਬੋਧ। ਇਹ ਖੁਸ਼ੀ, ਦੁੱਖ ਤੇ ਅਚੰਭੇ ਲਈ ਵਰਤਿਆ ਜਾਂਦਾ ਹੈ। ਵਾਹ, ਵਾਹ ਤੋਂ ਬਾਅਦ ਐਕਸਕਲੇਮੇਟਰੀ ਸਾਈਨ। ਠੀਕ ਹੈ। ਉਦਘੋਸ਼ ਚਿੰਨ੍ਹ, ਕਿਊਟੇਸ਼ਨਸ ਮਾਰਕ, ਕਿਸੇ ਦੇ ਸਿੱਧੇ ਬਚਨ ਦਰਸਾਉਣ ਲਈ। ਉਦਾਹਰਨ ਦੇ ਤੌਰ ਤੇ ਜਿਵੇਂ ਜਿਸ ਤਰ੍ਹਾਂ ਜਿਸਨੇ ਕਿਹਾ ਉਹਦੀ ਗੱਲ ਦੂਜੇ ਨੂੰ ਸੁਣਾਉਣਾ ਹੋਵੇ, ਉਹਨੂੰ ਉਦਘੋਸ਼ ਚਿੰਨ੍ਹ ਕਹਿੰਦੇ ਨੇ। ਜਿਵੇਂ ਅਧਿਆਪਕ ਨੇ ਕਿਹਾ ਧਿਆਨ ਨਾਲ ਸੁਣੋ। ਕੀ ਕਿਹਾ ਅਧਿਆਪਕ ਨੇ? ਧਿਆਨ ਨਾਲ ਸੁਣੋ। ਉਹਦੀ ਗੱਲ, ਅਧਿਆਪਕ ਦੀ ਗੱਲ ਐਜ਼ it is ਦੱਸ ਦਿੱਤਾ ਗਿਆ, ਉਸ ਨੂੰ ਕੀ ਕਹਿੰਦੇ ਨੇ? ਉਦਘੋਸ਼ ਚਿੰਨ੍ਹ। ਅਗਲਾ ਹੈ ਏਕਲ ਉਦਘੋਸ਼ ਚਿੰਨ੍ਹ, ਸਿੰਗਲ ਕੁਟੇਸ਼ਨਸ। ਉਦਾਹਰਨ ਦੇ ਅੰਦਰ ਹੋਰ ਉਦਾਹਰਨ, ਉਸਨੇ ਕਿਹਾ ਮੈਂ ਮਹਾਭਾਰਤ ਪੜ੍ਹੀ ਹੈ। ਇਕਲ ਉਦਘੋਸ਼ ਚਿੰਨ੍ਹ ਮਤਲਬ ਕੀ ਕਹਿੰਦੇ ਆ? ਜੋ ਉਸਨੇ ਕੀ ਕਹਿੰਦੇ ਕਿਹਾ, ਉਹ ਚੀਜ਼ ਨੂੰ ਆਪਾਂ ਚੇਂਜ ਨਹੀਂ ਕੀਤਾ ਕਿ ਮੈਂ ਮਹਾਭਾਰਤ ਪੜ੍ਹੀ ਹੈ। ਉਸਨੇ ਕਿਹਾ ਕਿ ਸਿੰਗਲ ਕੋਟੇਸ਼ਨ, ਇੱਕੋ ਹੀ ਗੱਲ ਕਹੀ ਹੈ ਨਾ ਉਹਨੇ, ਕਿ ਉਹਨੇ ਕਿਹਾ ਕਿ ਮੈਂ ਮਹਾਭਾਰਤ ਪੜ੍ਹੀ ਹੈ। ਇਹਦੇ ਵਿੱਚ ਕੋਈ ਡਬਲ ਕੋਟੇਸ਼ਨ ਨਹੀਂ ਹੈ, ਇੱਕੋ ਚੀਜ਼ ਬਾਰੇ ਗੱਲ ਕਰ ਰਹੇ, ਇਸ ਕਰਕੇ ਇਹਦੇ ਵਿੱਚ ਇਕਲ ਉਦਘੋਸ਼ ਚਿੰਨ੍ਹ ਵਰਤਿਆ ਜਾਂਦਾ ਹੈ। ਕੋਸ਼ਟਕ, ਬ੍ਰੈਕਟਸ। ਉਦਾਹਰਨ ਦੇ ਤੌਰ ਤੇ ਲਾਹੌਰ ਪਾਕਿਸਤਾਨ ਵਿੱਚ ਵੱਡੇ ਬਾਜ਼ਾਰ ਹਨ। ਮਤਲਬ ਹੁਣ ਇਹਦੇ ਵਿੱਚ ਕੀ, ਬ੍ਰੈਕਟ ਦੇ ਵਿੱਚ ਆਪਾਂ ਇੱਕ ਇੰਪੋਰਟੈਂਸ ਦਿੱਤੀ ਹੈ ਕਿ ਕੋਈ ਚੀਜ਼ ਕਿੱਥੇ ਹੈ, ਹੈ ਨਾ? ਕੋਈ ਮੇਨ ਗੱਲ ਨੂੰ ਇੰਡੀਕੇਟ ਕੀਤਾ, ਬ੍ਰੈਕਟ ਬੰਦ ਕਰਕੇ ਕਿਸੇ ਮੇਨ ਗੱਲ ਨੂੰ ਹਾਈਲਾਈਟ ਕਰਤਾ ਕਿ ਕਿੱਥੇ ਹੈ ਕੋਈ ਚੀਜ਼। ਠੀਕ ਹੈ। ਅੱਗੇ ਹੈ ਡੈਸ਼। ਡੈਸ਼ ਕੇ ਅਚਾਨਕ ਵਿਚਾਰ ਬਦਲ ਲੈਣਾ, ਬਦਲਣ ਲਈ। ਜਿਵੇਂ ਉਦਾਹਰਣ, ਮੈਂ ਉਸ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ ਪਰ ਕੋਈ ਫਾਇਦਾ ਨਹੀਂ ਹੋਇਆ। ਉਹਨੇ ਕੋਸ਼ਿਸ਼ ਤਾਂ ਕੀਤੀ ਪਰ ਉਸ ਕੋਸ਼ਿਸ਼ ਦਾ ਉਹਨੂੰ ਕੋਈ ਫਾਇਦਾ ਨਹੀਂ ਹੋਇਆ। ਇੱਥੇ ਡੈਸ਼ ਲਗਾ ਕੇ ਅਚਾਨਕ ਜਿਹੜਾ ਵਿਚਾਰ ਬਦਲਿਆ ਗਿਆ, ਉਸ ਨੂੰ ਪ੍ਰਗਟ ਕੀਤਾ ਗਿਆ। ਹੁਣ ਆਪਾਂ ਕਰਾਂਗੇ ਪ੍ਰਸ਼ਨ ਉੱਤਰ ਇਹਦੇ ਨਾਲ ਰਿਲੇਟਡ। ਦੇਖੋ ਜੀ, ਪਹਿਲਾ ਪ੍ਰਸ਼ਨ ਹੈ, ਪੂਰਨ ਵਿਸ਼ਰਾਮ ਕਿਹੜੇ ਚਿੰਨ੍ਹ ਨਾਲ ਦਰਸਾਇਆ ਜਾਂਦਾ ਹੈ? ਜਦੋਂ ਗੱਲ ਖਤਮ ਹੁੰਦੀ ਹੈ, ਕਿਹੜਾ ਚਿੰਨ੍ਹ ਵਰਤਾਂਗੇ? ਉੱਪਰ ਕੀ ਪੜਿਆ ਸੀ? ਡੰਡੀ, ਜਿੱਥੇ ਗੱਲ ਪੂਰੀ ਖਤਮ ਹੋ ਗਈ। ਪ੍ਰਸ਼ਨ ਚਿੰਨ੍ਹ ਦਾ ਸਹੀ ਨਿਸ਼ਾਨ ਕਿਹੜਾ ਹੈ? ਨੀਚੇ ਦਿੱਤਾ ਗਿਆ ਕਿਹੜਾ? ਕੁਐਸਚਨ ਮਾਰਕ। ਠੀਕ ਹੈ, ਕੁਐਸਚਨ ਮਾਰਕ ਬਣਾਇਆ ਹੋਇਆ ਨਾ, ਇਹ ਚਿੰਨ੍ਹ ਨੂੰ ਧਿਆਨ ਨਾਲ ਦੇਖਣਾ ਆਪਾਂ ਨੇ ਪੇਪਰ ਦੇ ਵਿੱਚ। ਜਦੋਂ ਵੀ ਐਗਜ਼ਾਮ ਦੇ ਵਿੱਚ ਕੋਈ ਵੀ ਚਿੰਨ੍ਹ ਹੈ ਨਾ, ਸਾਨੂੰ ਇਹ ਚਿੰਨ੍ਹਾਂ ਦੀ ਸਮਝ ਹੋਣੀ ਚਾਹੀਦੀ ਹੈ ਤਾਂ ਕਿ ਆਪਾਂ ਸਹੀ ਤਰ੍ਹਾਂ ਉਸਦੀ ਵਰਤੋਂ ਕਰ ਸਕੀਏ। ਅਗਲਾ ਹੈ ਚਿੰਨ੍ਹ, ਐਕਸਕਲੇਮੇਟਰੀ ਚਿੰਨ੍ਹ ਕਿਸ ਲਈ ਵਰਤਿਆ ਜਾਂਦਾ ਹੈ? ਦੇਖੋ, ਤੁਹਾਨੂੰ ਦੱਸਿਆ ਸੀ, ਕੋਈ ਵੀ ਗੱਲ ਖੁਸ਼ੀ, ਗਮੀ, ਦੁੱਖ ਦਾ ਪ੍ਰਗਟਾਵਾ ਹੋਵੇ, ਅਚੰਭੇ ਦਾ, ਤਾਂ ਆਪਾਂ ਐਕਸਕਲੇਮੇਟਰੀ ਸਾਈਨ, ਵਿਸਮਿਕ ਚਿੰਨ੍ਹ, ਵਿਸਮਿਆਦੀ ਚਿੰਨ੍ਹ ਵਰਤਦੇ ਹਾਂ।
ਠੀਕ ਹੈ। ਅਗਲਾ ਹੈ, ਵਾਕ ਵਿੱਚ ਛੋਟੀ ਰੋਕ ਲਈ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਬਈ ਥੋੜੀ ਥੋੜੀ ਛੋਟੀ ਛੋਟੀ ਰੋਕ ਕਰਨੀ ਹੈ, ਉਹਦੇ ਲਈ ਕੀ ਹੈ? ਕੋਮਾ, ਛੋਟੀ ਰੋਕ ਲਈ। ਅੱਗੇ ਹੈ, ਧਿਆਨ ਨਾਲ ਸੁਣੋ, ਇੱਥੇ ਕਿਹੜਾ ਚਿੰਨ੍ਹ ਵਰਤਿਆ ਗਿਆ? ਆਪਾਂ ਹੁਣ ਜਿਹੜੀ ਗੱਲ ਹੈ, ਇੱਕ ਉਦਘੋਸ਼ ਕੀਤਾ ਗਿਆ ਨਾ ਇਹਦੇ ਵਿੱਚ, ਆਪਾਂ ਕਿਸੇ ਗੱਲ ਨੂੰ ਇੰਡੀਕੇਟ ਕੀਤਾ ਹੈ ਕਿ ਧਿਆਨ ਨਾਲ ਸੁਣੋ, ਇਸ ਲਈ ਇੱਥੇ ਕਿਹੜਾ ਹੈ? ਉਦਘੋਸ਼ ਚਿੰਨ੍ਹ। ਇਹ ਦੋ ਕੋਮੇ ਹੁੰਦੇ ਨੇ ਉੱਪਰ ਵੀ, ਉੱਪਰ ਮਤਲਬ ਦੋ ਦੋ ਕੋਮੇ ਦਾ ਪੇਅਰ ਹੈ ਇਹ ਉਦਘੋਸ਼ ਚਿੰਨ੍ਹ। ਅੱਗੇ ਕੀ ਹੈ? ਦੋ ਭਾਗਾਂ ਨੂੰ ਵੱਖ ਕਰਨ ਲਈ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਦੇਖੋ, ਦੋ ਭਾਗਾਂ ਨੂੰ ਵੱਖ ਕਰਨਾ ਹੈ, ਠੀਕ ਹੈ, ਇਹਦੇ ਵਿੱਚ ਅਰਧ ਪੂਰਨ ਵਿਸ਼ਰਾਮ ਚਿੰਨ੍ਹ ਕਿਹੜਾ ਵਰਤਿਆ ਜਾਂਦਾ ਹੈ? ਅਰਧ ਪੂਰਨ ਵਿਸ਼ਰਾਮ ਚਿੰਨ੍ਹ। ਅੱਗੇ, ਕਿਸੇ ਗਿਣਤੀ ਜਾਂ ਸੂਚੀ ਤੋਂ ਪਹਿਲਾਂ ਕਿਹੜਾ ਚਿੰਨ੍ਹ ਆਉਂਦਾ ਹੈ? ਕੋਈ ਵੀ ਸੂਚੀ ਬਣਾਉਣੀ ਹੈ, ਮੈਂ ਤੁਹਾਨੂੰ ਉੱਪਰ ਦੱਸਿਆ ਹੀ ਹੈ, ਸੂਚੀ ਬਣਾਉਣੀ ਹੈ ਤਾਂ ਦੋ ਬਿੰਦੂ ਆਉਂਦੇ ਨੇ, ਠੀਕ ਹੈ। ਅੱਗੇ, ਮੈਂ ਰਮਾਇਣ ਪੜ੍ਹੀ, ਇੱਥੇ ਕਿਸ ਕਿਸਮ ਦੇ ਉਦਘੋਸ਼ ਵਰਤੇ ਗਏ? ਇਕਲ ਉਦਘੋਸ਼ ਚਿੰਨ੍ਹ। ਜਦੋਂ ਮੈਂ ਰਮਾਇਣ ਪੜ੍ਹੀ, ਇਕਲ ਮਤਲਬ ਇੱਕੋ ਉਹਦੀ ਗੱਲ ਜੋ ਦੱਸ ਰਿਹਾ, ਇੱਕੋ ਹੀ ਗੱਲ ਦੱਸ ਰਿਹਾ ਨਾ ਕੋਟੇਸ਼ਨ, ਇਸ ਕਰਕੇ ਇਹਦੇ ਵਿੱਚ ਇਕਲ ਉਦਘੋਸ਼ ਚਿੰਨ੍ਹ ਵਰਤਿਆ ਗਿਆ। Vishraam Chinh ਦਾ ਮੁੱਖ ਉਦੇਸ਼ ਕੀ ਹੁੰਦੀ ਹੈ? ਵਾਕ ਨੂੰ ਸਪਸ਼ਟ ਅਤੇ ਸਰਲ ਸੁਗਮ ਬਣਾਉਣਾ। ਕਿ ਤੁਹਾਡੀ ਗੱਲ ਇਹ ਨਹੀਂ ਕਿ ਬਿਨਾਂ ਹੀ ਰੋਕ ਟੋਕ ਤੇ ਵਰਤੀ ਜਾਓ, ਕੋਈ ਵੀ ਲਾਈਨ ਨੂੰ ਠਹਿਰਾਵ ਨਾਲ, ਖੁਸ਼ੀ ਗਮੀ ਦਾ ਪ੍ਰਗਟਾਵਾ, ਕੋਈ ਭਾਵ ਪ੍ਰਗਟ ਕਰਨਾ, ਇਹ ਸਭ ਕੁਝ ਵਿਸ਼ਰਾਮ ਚਿੰਨ੍ਹ ਦਾ ਮੁੱਖ ਉਦੇਸ਼ ਹੈ। ਇਸ ਕਰਕੇ ਵਾਕ ਨੂੰ ਸਪਸ਼ਟ ਤੇ ਸੁਗਮ ਬਣਾਉਣਾ। ਲਾਹੌਰ ਪਾਕਿਸਤਾਨ ਦੇ ਵਿੱਚ ਵੱਡੇ ਬਾਜ਼ਾਰ ਹਨ, ਇੱਥੇ ਕਿਹੜਾ ਚਿੰਨ੍ਹ ਵਰਤਿਆ ਗਿਆ ਹੈ? ਹੁਣ ਇੰਡੀਕੇਟ ਕੀਤਾ ਨਾ ਵੱਡੀ ਗੱਲ ਕੀ ਤੋਂ, ਪਾਕਿਸਤਾਨ ਕੀ ਹੈ? ਇਹਦੇ ਵਿੱਚ ਕੋਸ਼ਟਕ ਚਿੰਨ੍ਹ, ਕੋਸ਼ਟਕ ਚਿੰਨ੍ਹ ਵਰਤਿਆ ਗਿਆ। ਡੈਸ਼ ਕਦੋਂ ਵਰਤੀ ਜਾਂਦੀ ਹੈ ਬਈ? ਅਚਾਨਕ ਵਿਚਾਰ ਬਦਲਣ ਤੇ। ਜਦੋਂ ਤੁਹਾਡਾ ਅਚਾਨਕ, ਜਿਵੇਂ ਹੁਣ ਮੈਂ ਕਹਿ ਰਿਹਾ ਮੈਂ ਜਾਣਾ ਸੀ ਪਰ ਨਹੀਂ ਗਿਆ, ਮੈਂ ਦਿੱਲੀ ਜਾਣਾ ਸੀ ਜਾਂ ਕਿਤੇ ਵੀ ਲਗਾ ਲਓ, ਮੈਂ ਕਿਤੇ ਕੋਈ ਕੰਮ ਕਰਨਾ ਸੀ ਪਰ ਨਹੀਂ ਕੀਤਾ, ਵਿਚਾਰ ਤੁਹਾਡਾ ਪਹਿਲਾਂ ਕੀ ਸੀ, ਅਚਾਨਕ ਤੁਹਾਡਾ ਬਦਲ ਗਿਆ, ਉਸ ਦੇ ਵਿੱਚ ਡੈਸ਼ ਵਰਤੀ ਜਾਏਗੀ। ਵਾਹ, ਬਹੁਤ ਵਧੀਆ, ਇੱਥੇ ਵਿਸਮੀ ਦਾ ਕੀ ਅਰਥ ਹੈ? ਇੱਥੇ ਖੁਸ਼ੀ ਪ੍ਰਗਟ ਕੀਤੀ ਹੈ ਨਾ ਆਪਾਂ ਨੇ, ਇਹਦੇ ਵਿੱਚ ਕੀ ਹੈ? ਖੁਸ਼ੀ ਜਾਂ ਅਚੰਭਾ ਦਰਸਾਉਣ ਲਈ ਇਸ ਨੂੰ ਆਪਾਂ ਵਿਸਮਿਤ ਚਿੰਨ੍ਹ ਕਹਿੰਦੇ ਹਾਂ। ਪੂਰਨ ਵਿਸ਼ਰਾਮ ਕਿੱਥੇ ਲੱਗਦਾ ਹੈ? ਜਦੋਂ ਕੋਈ ਗੱਲ ਪੂਰੀ ਤਰ੍ਹਾਂ ਖਤਮ ਹੋ ਜਾਂਦੀ ਹੈ, ਵਾਕ ਦੇ ਅੰਤ ਵਿੱਚ ਪੂਰਨ ਵਿਸ਼ਰਾਮ ਲੱਗਦਾ ਹੈ। ਅਗਲਾ ਹੈ, ਪ੍ਰਸ਼ਨ ਪੁੱਛਣ ਵਾਲੇ ਵਾਕ ਦਾ ਅੰਤ ਕਿਸ ਨਾਲ ਹੁੰਦਾ ਹੈ? ਪ੍ਰਸ਼ਨ ਚਿੰਨ੍ਹ ਨਾਲ। ਆਨਸਰ ਕੀ ਹੈ? ਪ੍ਰਸ਼ਨ ਚਿੰਨ੍ਹ। ਵਾਕ ਵਿੱਚ ਵਾਧੂ ਜਾਣਕਾਰੀ ਦੇਣ ਲਈ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਬਈ ਕੋਸ਼ਟਕ। ਜਿਵੇਂ ਹੁਣ ਮੈਂ ਕਹਿ ਰਹੀ ਹਾਂ ਤਾਜ ਮਹਿਲ ਆਗਰਾ ਵਿੱਚ ਹੈ, ਹੁਣ ਮੈਂ ਵਾਧੂ ਜਾਣਕਾਰੀ ਦੇਤੀ ਕਿੱਥੇ ਹੈ ਬਈ ਆਗਰੇ ਨੂੰ ਆਪਾਂ ਬ੍ਰੈਕਟ 'ਚ ਰੱਖ ਦਾਂਗੇ, ਠੀਕ ਹੈ, ਕੋਸ਼ਟਕ ਦੇ ਵਿੱਚ ਲਗਾ ਦਾਂਗੇ, ਤਾਂ ਕਿ ਆਪਾਂ ਇੱਕ ਚੀਜ਼ ਹਾਈਲਾਈਟ ਕੀਤੀ ਕਿ ਕੋਈ ਚੀਜ਼ ਕਿੱਥੇ ਹੈ, ਠੀਕ ਹੈ। ਨੈਕਸਟ ਕੀ ਹੈ? ਉਹ ਘਰ ਆਇਆ ਫਿਰ ਖਾਣਾ ਖਾਇਆ, ਇੱਥੇ ਕਿਹੜਾ ਚਿੰਨ੍ਹ ਵਰਤਿਆ ਗਿਆ? ਉਹ ਘਰ ਵੀ ਆਇਆ, ਇੱਥੇ ਖਾਣਾ ਤੇ ਫਿਰ ਖਾਣਾ ਖਾਇਆ, ਅਰਧਪੂਰਨ ਵਿਸ਼ਰਾਮ। ਇੱਥੇ ਕੀ ਹੈ? ਅਰਧਪੂਰਨ ਵਿਸ਼ਰਾਮ ਚਿੰਨ੍ਹ ਵਰਤਿਆ ਗਿਆ। ਧਿਆਨ ਨਾਲ ਸੁਣੋ, ਇੱਥੇ ਅਧਿਆਪਕ ਦੇ ਬਚਨ ਕਿਵੇਂ ਦਰਸਾਏ ਗਏ? ਬਈ ਉਹਨੇ ਕੋਈ ਘੋਸ਼ਣਾ ਕੀਤੀ ਹੈ ਨਾ, ਉਹਨੇ ਕਿਹਾ ਧਿਆਨ ਨਾਲ ਸੁਣੋ, ਉਦਘੋਸ਼ ਚਿੰਨ੍ਹ, ਇਹਦੇ ਵਿੱਚ ਕਿਹੜਾ ਵਰਤਿਆ ਗਿਆ? ਉਦਘੋਸ਼ ਚਿੰਨ੍ਹ। ਵਾਕ ਵਿੱਚ ਰੋਕ ਨਾ ਹੋਣ ਤੇ ਪਾਠਕਾਂ ਨੂੰ ਕੀ ਸਮੱਸਿਆ ਹੁੰਦੀ ਹੈ?
ਉੱਤਰ, ਵਾਕ ਦਾ ਅਰਥ ਹੀ ਨਹੀਂ ਸਮਝ ਆਏਗਾ। ਦੇਖੋ ਬੇਟੇ, ਆਪਾਂ ਕੋਈ ਰੋਕ ਹੀ ਨਹੀਂ ਹੈ, ਬਿਨਾਂ ਰੋਕ ਤੇ ਬੋਲੀ ਜਾ ਰਹੇ ਹਾਂ, ਮੈਂ ਖਾਂਦਾ ਹਾਂ, ਪੀਂਦਾ ਹਾਂ, ਐਵੇਂ ਕਰੀਏ, ਰੁਕਾਂ ਨਾ ਮੈਂ, ਇਹਦਾ ਕੁਝ ਬਣਦਾ ਮੀਨਿੰਗ ਨਹੀਂ। ਇਹਦੇ ਵਿੱਚ ਕੀ ਹੈ? ਟੂ ਮੱਚ ਮਿਸਟੇਕ, ਕੁਝ ਸਮਝ ਹੀ ਨਹੀਂ ਆਏਗਾ। ਇਸ ਕਰਕੇ ਵਾਕ ਵਿੱਚ ਰੋਕ ਦਾ ਹੋਣਾ ਬਹੁਤ ਜ਼ਰੂਰੀ ਹੈ। ਵਾਹ, ਕਿੰਨਾ ਸੋਹਣਾ ਨਜ਼ਾਰਾ ਹੈ। ਇੱਥੇ ਵਾਕ ਵਿੱਚ ਕਿਸ ਕਿਸਮ ਦੀ ਭਾਵਨਾ ਦਰਸਾਈ ਗਈ ਹੈ? ਅਚੰਭਾ। ਆਪਾਂ ਦੇਖ ਕੇ ਨਾ ਹੈਰਾਨ ਹੋ ਰਹੇ ਹਾਂ, ਅਚੰਭਾ। ਇਸ ਕਰਕੇ ਇਹਦਾ ਆਨਸਰ ਕੀ ਹੈ? ਅਚੰਭਾ। Vishraam Chinh ਦਾ ਗਿਆਨ ਕਿਸ ਲਈ ਜ਼ਰੂਰੀ ਹੈ? ਸਹੀ ਲਿਖਣ ਅਤੇ ਪੜ੍ਹਨ ਲਈ ਵਿਸ਼ਰਾਮ ਚਿੰਨ੍ਹਾਂ ਦਾ ਗਿਆਨ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਇਹਦੇ ਨਾਲ ਸਹੀ ਲਿਖਾਂਗੇ ਤੇ ਪੜ੍ਹਾਂਗੇ। ਕਿਸੇ ਦੇ ਸਿੱਧੇ ਵਚਨ ਦਰਸਾਉਣ ਲਈ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਉਦਘੋਸ਼ ਚਿੰਨ੍ਹ। ਜਿਵੇਂ ਆਪਾਂ ਕਹਿੰਦੇ ਹਾਂ ਉਸੇ ਤਰ੍ਹਾਂ ਵਰਤਣਾ, ਉਸ ਨੂੰ ਕੀ ਕਹਿੰਦੇ ਆ? ਉਦਘੋਸ਼ ਚਿੰਨ੍ਹ। ਡੈਸ਼ ਦਾ ਨਿਸ਼ਾਨ ਕੀ ਹੁੰਦਾ ਹੈ? ਆਪਾਂ ਡੈਸ਼ ਪਾਤੀ, ਠੀਕ ਹੈ। ਡੈਸ਼ ਦਾ ਨਿਸ਼ਾਨ ਕਿਸ ਤਰ੍ਹਾਂ ਦਾ ਹੋਏਗਾ? ਦੇਖੋ, ਤੁਹਾਨੂੰ ਪਾ ਕੇ ਦਿਖਾਇਆ ਗਿਆ, ਇਸ ਤਰ੍ਹਾਂ ਪਾਵਾਂਗੇ। ਕੋਮਾ ਦਾ ਨਿਸ਼ਾਨ ਕਿਹੜਾ ਹੈ? ਕੋਮਾ ਕਿਵੇਂ ਹੁੰਦਾ? ਇਹ ਨਿਸ਼ਾਨ ਦੇਖ ਲਓ ਚੰਗੀ ਤਰ੍ਹਾਂ ਕਿ ਕਿਸ ਤਰ੍ਹਾਂ ਦੇ ਹੁੰਦੇ ਨੇ। Vishraam Chinh ਦੀ ਭਾਸ਼ਾ ਤੇ ਕੀ ਪ੍ਰਭਾਵ ਪੈਂਦਾ ਹੈ? ਬਈ ਦੇਖੋ, ਅਗਰ Vishraam Chinh ਵਰਤੋਂ ਕਰਾਂਗੇ, ਸਾਡੀ ਭਾਸ਼ਾ ਸ਼ੁੱਧ ਹੋ ਜਾਏਗੀ, ਸਾਨੂੰ ਬੋਲਣ ਦਾ ਤਰੀਕਾ ਸਲੀਕਾ ਆਏਗਾ, ਠੀਕ ਹੈ। ਇਸ ਲਈ ਇਹ ਭਾਸ਼ਾ ਨੂੰ ਸੁਗਮ ਅਤੇ ਸਪਸ਼ਟ ਬਣਾਉਂਦੇ ਹਨ, ਸਾਡੇ ਭਾਵ ਵਧੀਆ ਤਰ੍ਹਾਂ ਪ੍ਰਗਟ ਹੋ ਜਾਂਦੇ ਨੇ। ਮੈਂ ਕਿਹਾ ਉਹ ਆਵੇਗਾ, ਇੱਥੇ ਕਿਸ ਕਿਸਮ ਦੇ ਵਚਨ ਦਰਸਾਉਣ ਲਈ ਵਰਤਿਆ ਗਿਆ ਹੈ? ਇਕਲ ਉਦਘੋਸ਼ ਚਿੰਨ੍ਹ, ਠੀਕ ਹੈ। ਇਹਦੇ ਵਿੱਚ ਕੀ ਹੈ? ਇਕਲ ਉਦਘੋਸ਼ ਚਿੰਨ੍ਹ ਵਰਤਿਆ ਜਾਂਦਾ ਹੈ। ਇਸ ਤਰ੍ਹਾਂ ਅੱਜ ਅਸੀਂ ਪੜ੍ਹਿਆ ਕਿ Vishraam Chinh ਕੀ ਹੁੰਦੇ ਹਨ ਅਤੇ ਇਸ ਦੀ ਵਰਤੋਂ ਕਿਸ ਲਈ ਹੁੰਦੀ ਹੈ।